ਸਰ, ਜਿਹੜੀ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਨਸ਼ੇ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਨੇ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਜੰਗ ਵਿੱਢੀ ਹੋਈ ਹੈ ਜਿਲ੍ਹਾ ਫਿਰੋਜ਼ਪੁਰ ਵਿਖੇ, ਉਸ ਵਿੱਚ ਡੀਐਸਪੀ ਡੀ ਫਤਿਹ ਸਿੰਘ ਬਰਾੜ ਜੀ ਤੇ ਸੀਆਈਏ ਇੰਚਾਰਜ ਮੋਹਿਤ ਧਵਨ ਜੀ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਹਾਸਿਲ ਹੋਈ, ਜਦ ਇੱਕ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈਰੋਇਨ ਦੀ 557 ਗ੍ਰਾਮ ਦੀ। ਜਿਹੜਾ ਆਰੋਪੀ ਹੈਗਾ ਬਲਵਿੰਦਰ ਉਰਫ ਬਿੰਦਰ ਪੁੱਤਰ ਕਰਤਾਰ ਸਿੰਘ, ਇਹ ਥਾਣਾ ਅਲੀਕੇ ਦਾ ਰਹਿਣ ਵਾਲਾ ਹੈ। ਇਸ ਤੇ ਜਿਹੜਾ ਹੈਗਾ ਪਰਚਾ ਨੰਬਰ 19/25 21 ਐਨਡੀਪੀਐਸ ਐਕਟ ਦਰਜ ਕੀਤਾ ਗਿਆ ਹੈ। ਹੁਣ ਇਹਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਲਿੱਤਾ ਗਿਆ ਹੈ ਤੇ ਹੁਣ ਪੁੱਛਗਿੱਛ ਜਾਰੀ ਹੈ, ਇਹ ਕਿੱਥੋਂ ਨਸ਼ਾ ਲੈ ਕੇ ਆਂਦਾ ਸੀ ਤੇ ਕਿਹਨੂੰ ਵੇਚਦਾ ਸੀ। ਇਹਦੇ ਨਾਲ ਨਾਲ ਜਿਵੇਂ ਕਿ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਨੇ ਇੱਕ ਅੱਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਬਣਾਈ ਹੈ, ਉਹ ਇਹਦੀ ਜਿੰਨੀਆਂ ਵੀ ਪ੍ਰਾਪਰਟੀਆਂ ਹੈਗੀਆਂ ਉਹ ਵੀ ਤਸਦੀਕ ਕਰੂਗੀ। ਜੇਕਰ ਕੋਈ ਵੀ ਪ੍ਰਾਪਰਟੀ ਇਸ ਦੀ ਨਸ਼ੇ ਵੇਚ ਕੇ ਬਣਾਈ ਗਈ ਹੈ, ਉਹਨੂੰ ਕਾਨੂੰਨ ਮੁਤਾਬਿਕ ਜ਼ਬਤ ਕੀਤਾ ਜਾਊਗਾ ਜੀ। ਧੰਨਵਾਦ।
ਸਰ, ਇਸ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਹਜੇ ਪੜਤਾਲ ਰਿਕਾਰਡ ਕੀਤਾ ਜਾ ਰਿਹਾ ਜੀ।